ਮਾਝ ਮਹੱਲਾ ਤੀਜਾ। ਆਤਮ ਰਾਮ ਪ੍ਰਗਾਸ ਗੁਰ ਤੇ ਹੋਵੈ।
ਇਹ ਸੱਚੇ ਪਾਤਸ਼ਾਹ ਕਹਿੰਦੇ ਜੀਵ ਆਤਮਾ ਵੀ ਰਾਮ ਦਾ ਰੂਪ ਹੀ ਹੈ। ਇਹ ਜੀਵ ਦੀ ਏਕਤਾ ਦਾ ਪ੍ਰਕਾਸ਼ ਕਿਵੇਂ ਹੋਵੇ ਸਤਿਗੁਰੂ? ਕਹਿੰਦੇ ਆਤਮਾ ਆ ਸਰਬ ਔਰ ਸੇ ਤਮ ਅਰਸਾ ਕਰਕੇ ਜੋ ਪ੍ਰਾਪਤ ਰੂਪ ਹੈ ਉਹ ਆਤਮਾ ਹੈ, ਅਤੇ ਰਾਮ ਜੋ ਰਮਿਆ ਹੋਇਆ ਹੈ ਸਾਰਿਆਂ ਦੇ ਬ੍ਰਹਮੰਡਾਂ ਤੋਂ ਰਾਮ ਹੈ, ਉਹਦਾ ਪ੍ਰਕਾਸ਼ ਜੀਵ ਚੇਤਨ ਤੋਂ ਭਿੰਨ ਸਭ ਜੜ ਹੈ ਤੇ ਆਤਮਾ ਤੋਂ ਭਿੰਨ ਸਾਰੇ ਜਿਹੜੇ ਹਨ ਅਨਾਤਮਾ ਹਨ। ਇਸ ਕਰਕੇ ਆਤਮਾ ਹੀ ਬ੍ਰਹਮ ਚੇਤਨ ਹੈ, ਬ੍ਰਹਮ ਚੇਤਨ ਹੀ ਆਤਮਾ ਹੈ। ਐਸਾ ਜੋ ਆਤਮਾ ਸਾਰਿਆਂ ਦਾ ਸਾਖੀ ਰੂਪ ਹੈ, ਤੁਮ ਪਦ ਦਾ ਲੱਖ ਅਰਥ ਰੂਪ ਆਤਮਾ ਹੈ, ਤਦ ਪਦ ਦਾ ਲੱਖ ਅਰਥ ਰੂਪ ਰਾਮ ਹੈ। ਉਹਦੀ ਏਕਤਾ ਦਾ ਜਿਹੜਾ ਪ੍ਰਕਾਸ਼ ਹੈ, ਗਿਆਨ ਦਾ ਸਵੈ ਅਨੁਭਵ ਦਾ ਪ੍ਰਕਾਸ਼, ਉਹ ਕਿੱਥੋਂ ਹੋ ਸਕਦਾ ਹੈ? ਤਾਂ ਗੁਰੂ ਸਾਹਿਬ ਕਹਿੰਦੇ ਸਤਿਗੁਰਾਂ ਦੁਆਰਾ ਭਾਈ ਹੁੰਦਾ ਹੈ ਇਹ।
ਹਉਮੈ ਮੈਲ ਲਾਗੀ ਗੁਰ ਸਬਦੀ ਖੋਵੈ।
ਮਹਾਰਾਜ ਗੁਰਾਂ ਦੁਆਰਾ ਕਿਵੇਂ ਹੁੰਦਾ? ਕਹਿੰਦੇ ਹਉਮੈ ਦੀ ਮੈਲ ਜਿਹੜੀ ਲੱਗੀ ਹੈ ਨਾ ਅੰਦਰ ਜੀਵ ਪੁਣੇ ਦੀ, ਇਹ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਜਿਹੜੇ ਮੇਟ ਲੈਂਦੇ ਹੈ, ਉਹਨਾਂ ਦੇ ਅੰਦਰ ਗੁਰਾਂ ਦੁਆਰਾ ਪ੍ਰਕਾਸ਼ ਹੁੰਦਾ ਹੈ ਵਾਹਿਗੁਰੂ ਦਾ।
ਮਨ ਨਿਰਮਲ ਅਨਦਿਨ ਭਗਤੀ ਰਾਤਾ।
ਜਿਨ੍ਹਾਂ ਦਾ ਮਨ ਸਾਧ ਸੰਗਤ ਜੀ ਰਾਤ ਨੇ ਭਗਤੀ 'ਚ ਰੰਗਿਆ ਹੋਇਆ ਹੈ, ਉਹ ਮਨ ਨਿਰਮਲ ਹੋ ਜਾਂਦਾ ਹੈ, ਉਹ ਉਜਲ ਹੋ ਜਾਂਦਾ ਹੈ ਮਨ।
ਭਗਤ ਕਰੇ ਹਰ ਪਾਵਣਿਆ।
ਇਉਂ ਪਰਮੇਸ਼ਰ ਦੀ ਭਗਤੀ ਕਰਕੇ ਮਹਾਰਾਜ ਨੂੰ ਉਹਨਾਂ ਨੂੰ ਪਾਉਣਾ ਕੀਤਾ ਹੈ। ਹੋਰ ਵੀ ਜਿਹੜੇ ਭਗਤੀ ਕਰਦੇ ਹਰੀ ਨੂੰ ਪਾ ਲੈਂਦੇ ਹੈ, ਅੱਗੇ ਨੂੰ ਜੋ ਮਹਾਰਾਜ ਦੀ ਭਗਤੀ ਕਰਨਗੇ ਹਰੀ ਨੂੰ ਪਾਵਣਿਆਂ ਪਾ ਲੈਣਗੇ।
ਹਉ ਵਾਰੀ ਜੀਉ ਵਾਰੀ।
ਅਸੀਂ ਵਾਰ-ਵਾਰ ਬਲਿਹਾਰ ਜਾਈਏ ਜੀ ਉਹਨਾਂ ਤੋਂ
ਆਪ ਭਗਤ ਕਰਨ ਅਵਰਾ ਭਗਤ ਕਰਾਵਣਿਆ।
ਜਿਹੜੇ ਆਪ ਪ੍ਰੇਮ ਦੇ ਨਾਲ ਮਹਾਰਾਜ ਦੀ ਭਗਤੀ ਕਰਦੇ ਹੈ, ਹੋਰਨਾਂ ਦੇ ਪਾਸੋਂ ਪ੍ਰੇਰ ਕੇ ਮਹਾਰਾਜ ਦੀ ਭਾਵ ਭਗਤੀ ਕਰਾਉਂਦੇ ਹਨ।
ਤਿਨਾ ਭਗਤ ਜਨਾਂ ਕਉ ਸਦ ਨਮਸਕਾਰ ਕੀਜੈ।
ਉਹਨਾਂ ਮਹਾਰਾਜ ਦੇ ਭਗਤਾਂ ਸੰਤਾਂ ਜਨਾਂ ਨੂੰ ਸਦਾ ਬੰਦਨਾ ਕਰੀਏ, ਨਮਸਕਾਰ ਕਰੀਏ, ਹੱਥ ਜੋੜ ਕੇ ਮੱਥਾ ਟੇਕੀਏ।
ਜੋ ਅਨਦਿਨ ਹਰ ਗੁਣ ਗਾਵਣਿਆ।
ਜੋ ਕੌਣ ਹਨ ਭਗਤ? ਜੋ ਰਾਤ ਦਿਨੇ ਮਹਾਰਾਜ ਦੇ ਗੁਣਾਂ ਨੂੰ ਭਾਈ ਗਾਉਣਾ ਕਰਦੇ ਹਨ।
ਰਹਾਉ। ਆਪੇ ਕਰਤਾ ਕਾਰਨ ਕਰਾਏ।
ਉਹ ਗੁਰਮੁਖ ਜਿਹੜੇ ਹਨ ਉਹਨਾਂ ਦੇ ਅੰਦਰ ਹੰਗਤਾ ਨਹੀਂ ਕੋਈ, ਉਹ ਜਾਣਦੇ ਆਪ ਹੀ ਸਾਰੇ ਜੱਗ ਦਾ ਕਰਤਾ ਹੈ, ਆਪ ਹੀ ਕਾਰਨ ਰੂਪ ਜਿਹੜੇ ਜੀਵ ਕਾਰਜ ਰੂਪ, ਇਹਨਾਂ ਤੋਂ ਸਾਰਿਆਂ ਕਾਰਨਾਂ ਨੂੰ ਕਰਾਉਣ ਵਾਲਾ। ਕਈਆਂ ਨੇ ਪਰਮਾਣੂ ਕਾਰਨ ਮੰਨੇ ਹੈ, ਕਈਆਂ ਨੇ ਕਰਮ ਕਾਰਨ ਮੰਨੇ ਹੈ, ਕਈਆਂ ਨੇ ਅਗਿਆਨ ਕਾਰਨ ਮੰਨੇ ਹੈ, ਕਿਸੇ ਨੇ ਸੰਭੂ ਮੰਦੇ ਸਰੂਪਾਂ ਕਾਰਨ ਮੰਨੇ ਹੈ, ਕਿਸੇ ਨੇ ਪੰਜ ਤੱਤ ਕਾਰਨ ਮੰਨੇ ਹੈ, ਕਿਸੇ ਨੇ ਸੂਖਮ ਤੱਤ ਮੰਨੇ ਹੈ, ਕਿਸੇ ਨੇ ਤਿੰਨ ਗੁਣ ਮੰਨੇ ਹਨ, ਕਿਸੇ ਨੇ ਕੋਈ ਕਾਰਨ ਮੰਨਿਆ, ਕਿਸੇ ਨੇ ਕੋਈ ਕਾਰਨ ਮੰਨਿਆ। ਮੁਸਲਮਾਨ ਨੇ ਬਾਬਾ ਆਦਮ ਤੇ ਅੰਮਾ ਹਵਾ ਨੂੰ ਕਾਰਨ ਮੰਨਿਆ ਹੈ। ਇਹ ਜਿਹੜੇ ਕਾਰਨ ਮੰਨੇ ਹੈ ਸਾਰੇ ਜੜ ਹਨ। ਮਹਾਰਾਜ ਦੀ ਸੱਤਾ ਤੋਂ ਬਿਨਾਂ ਕੋਈ ਚੀਜ਼ ਮਾਇਆ ਜਿਹੜੀ ਜੜ ਹੈ ਇਹ ਵੀ ਹਰਕਤ ਨਹੀਂ ਕਰ ਸਕਦੀ। ਸੱਤਾ ਦੇ ਆਸਰੇ ਤ੍ਰਿਗੁਣ ਰੂਪ ਹੋ ਕੇ ਕਿਰਿਆ ਕਰਾਉਂਦੀ ਹੈ। ਇਸ ਕਰਕੇ ਜਿੰਨੇ ਕਾਰਨ ਮੰਨੇ ਇਹਨਾਂ ਜੀਆਂ ਨੇ ਸਾਰੇ
ਆਪੇ ਕਰਤਾ ਕਾਰਨ ਕਰਾਏ।
ਆਪ ਹੀ ਸਾਰੇ ਜਗ ਦਾ ਕਰਤਾ ਪੁਰਖ ਵਾਹਿਗੁਰੂ ਹੈ। ਸਾਰਿਆਂ ਕਾਰਨ ਜਿੰਨੇ ਲੋਕਾਂ ਨੂੰ ਮੰਨੇ ਹੈ, ਸ਼ੰਭੂ ਮਨ ਸਰੂਪਾਂ ਆਦਿਕ। ਇਸੇ ਪ੍ਰਕਾਰ ਗਊ ਤੇ ਬੈਲ ਰੂਪ ਕਰਕੇ ਵੀ ਮੋਕਸ਼ ਪੰਥ 'ਚ ਲਿਖਿਆ, ਸ੍ਰਿਸ਼ਟੀ ਪੈਦਾ ਕੀਤੀ, ਰੋਹ ਵਿਚਾਰ, ਇਹ ਸਾਰਿਆਂ ਕਾਰਨਾਂ ਨੂੰ ਆਪ ਹੀ ਕਰਤਾ ਪੁਰਖ ਕਰਾਉਂਦਾ ਹੈ।
ਜਿਤ ਭਾਵੈ ਤਿਤ ਕਾਰੈ ਲਾਏ।
ਜਿਸ ਪਾਸੇ ਭਾਉਂਦਾ ਉਸ ਕਾਰ ਵਿੱਚ ਜੀਵ ਜੰਤ ਸਾਰੇ ਲਾ ਛੱਡੇ ਹਨ।
ਪੂਰਾ ਭਾਗ ਗੁਰ ਸੇਵਾ ਹੋਵੈ।
ਜਿਨ੍ਹਾਂ ਦੇ ਪੂਰਨ ਸ੍ਰੇਸ਼ਟ ਭਾਗ ਹਨ, ਉਹਨਾਂ ਤੋਂ ਗੁਰੂ ਸਾਹਿਬ ਦੀ ਸੇਵਾ ਹੋ ਸਕਦੀ ਹੈ।
ਗੁਰ ਸੇ ਗੁਰ ਸੇਵਾ ਤੇ ਸੁਖ ਪਾਵਣਿਆ।
ਸਤਿਗੁਰਾਂ ਦੀ ਟਹਿਲ ਕਰਨੇ ਕਰਕੇ ਸੁਖ ਸਰੂਪ ਨੂੰ ਪਾਵਣਿਆਂ ਪਾਉਣਾ ਕਰੀਦਾ ਹੈ।
ਮਰ ਮਰ ਜੀਵੈ ਤਾਂ ਕਿਛ ਪਾਏ,
ਪਰਮੇਸ਼ਰ ਵੱਲੋਂ ਇਹ ਮਰਿਆ ਹੋਇਆ ਜੀਵ ਹੈ ਅਤੇ ਸੰਸਾਰ ਵੱਲ ਜਿਉਂਦਾ ਹੈ। ਜਿਸ ਵਾਹਿਗੁਰੂ ਵੱਲੋਂ ਮਰਿਆ ਹੋਇਆ ਹੈ ਉਸ ਵੱਲ ਜਿਉਂ ਪਵੇ, ਜਿਸ ਸੰਸਾਰ ਵੱਲ ਜਿਉਂਦਾ ਹੈ ਉਹਦੇ ਵੱਲੋਂ ਮਰ ਜਾਵੇ। ਇਸ ਪ੍ਰਕਾਰ ਮਰ ਮਰ ਜੀਵੈ, ਜੀਵਤ ਭਾਵ ਤੋਂ ਮਰ ਕੇ ਪਰਮੇਸ਼ਰ ਵੱਲ ਜਿਉਂਦਾ ਹੋਵੇ ਤੇ ਵਿਸ਼ਿਆਂ ਵੱਲੋਂ, ਸੰਸਾਰ ਦੇ ਵਿਸ਼ੇ ਸੁਖ ਵੱਲੋਂ ਮਰੇ, ਮੌਤ ਦੇ ਮਾਰੇ ਨੂੰ ਵੀ ਮਰਨਾ ਹੀ ਹੈ ਨਾ। ਇਸ ਪ੍ਰਕਾਰ ਗੁਰਾਂ ਦੇ ਉਪਦੇਸ਼ ਦੇ, ਦੇ ਨਾਲ ਜੀਵਤ ਭਾਵ ਤੋਂ ਮਰ ਕੇ ਮੌਤ ਨੂੰ ਮਰ ਮਾਰ ਲਵੇ ਤੇ ਪਰਮੇਸ਼ਰ ਵੱਲ ਜਿਉਂਦਾ ਹੋਵੇ ਤਾਂ ਭਾਈ ਕੁਝ ਪਾ ਸਕਦਾ।
ਤਾਂ ਕਿਛ ਪਾਏ।
ਮਰ ਮਰ ਜੀਵੈ ਤਾਂ ਕੁਝ ਪਾਏ। ਮਰੇ ਪਦਾਰਥਾਂ ਵੱਲੋਂ, ਮਰੇ ਮੋਹ ਵੱਲੋਂ, ਮਰੇ ਸਰੀਰ ਦੇ ਅਭਿਮਾਨ ਵੱਲੋਂ ਤੇ ਫਿਰ ਪਰਮੇਸ਼ਰ ਵੱਲ ਜਿਉਂਦਾ ਹੋਵੇ ਲਿਵ ਲਾ ਕੇ ਤਾਂ ਕੁਝ ਦਾਤ ਨੂੰ ਪਾ ਸਕਦਾ ਹੈ।
ਗੁਰ ਪ੍ਰਸਾਦੀ ਹਰ ਮਨ ਵਸਾਏ।
ਸਤਿਗੁਰਾਂ ਦੀ ਕਿਰਪਾ ਕਰਕੇ ਅਕਾਲ ਪੁਰਖ ਹਰੀ ਨੂੰ ਮਨ 'ਚ ਵਸਾਉਣਾ ਕਰੇ।
ਸਦਾ ਮੁਕਤ ਹਰ ਮਨ ਵਸਾਏ।
ਉਹ ਸਦਾ ਹੀ ਪੁਰਖ ਮੁਕਤ ਹੈ ਜੋ ਪਰਮੇਸ਼ਰ ਨੂੰ ਮਨ 'ਚ ਵਸਾ ਲੈਂਦਾ ਹੈ।
ਸਹਜੇ ਸਹਿਜ ਸਮਾਵਣਿਆ।
ਸੁਤੇ ਹੀ ਭਾਈ ਮਹਾਰਾਜ ਦੇ ਸਰੂਪ ਵਿੱਚ ਸਮਾਵਣੀਆਂ ਲੀਨ ਹੋ ਜਾਂਦੇ ਹਨ।
ਬਹੁ ਕਰਮ ਕਮਾ
ਸਹਿਜੇ ਗਿਆਨ ਕਰਕੇ ਸਹਿ ਸਰੂਪ 'ਚ ਸਮਾਵਣੀਆਂ ਭੇਦ ਹੋ ਜਾਂਦੇ ਹੈ।
ਬਹੁ ਕਰਮ ਕਮਾਵੈ ਮੁਕਤ ਨਾ ਪਾਏ।
ਜਿਹੜਾ ਬਾਹਲੇ ਕਰਮ ਕਾਂਡ ਨੂੰ ਕਮਾਉਂਦਾ ਹੈ ਅਨੇਕ ਤਰ੍ਹਾਂ ਦੇ ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਨਿਖੇਧ ਆਦਿਕ, ਉਹ ਕਲਿਆਣ ਨਹੀਂ ਕਦੇ ਪਾ ਸਕਦਾ ਸਕਾਮੀ ਪੁਰਖ।
ਬੇਸੰਤਰ ਭਵੈ ਦੂਜਾ ਭਾਏ ਖੁਆਏ,
ਜਿਹੜਾ ਬਰਾਗਤ ਹੋ ਕੇ ਦਸੇ ਦਿਸ਼ਾ 'ਚ ਦਿਸ਼ਾ 'ਚ ਕਦੇ ਉੱਤਰ 'ਚ, ਕਦੇ ਪੂਰਬ 'ਚ, ਕਦੇ ਪੱਛਮ 'ਚ ਭੌਂਦਾ ਫਿਰਦਾ ਹੈ, ਇੰਦਰੀਆਂ ਰੂਪੀ ਦਸ਼ਾ 'ਚ ਭਰਦਾ ਫਿਰਦਾ ਵਿਸ਼ਿਆਂ ਵੱਲ, ਬੇਸੰਤਰ ਬਿਰਤੀਆਂ ਵਿੱਚ, ਦੇਹ ਬਸੰਤਰਾਂ ਵਿੱਚ, ਅੰਗਾਂ ਵਿੱਚ ਭਰਮਦਾ ਫਿਰਦਾ ਹੈ ਕਿਸੇ ਪ੍ਰਕਾਰ ਵੀ।
ਦੂਜਾ ਭਾਏ ਖੁਆਏ।
ਉਹ ਦ્વੈਤ ਭਾਅ 'ਚ ਖਰਾਬ ਹੁੰਦਾ, ਭੁੱਲਿਆ ਹੀ ਰਹਿੰਦਾ ਹੈ, ਖੁਆਏ ਭੁੱਲਿਆ ਰਹਿੰਦਾ ਹੈ।
ਬਿਰਥਾ ਜਨਮ ਗਵਾਇਆ ਕਪਟੀ,
ਉਹ ਛਲੀਆ ਵਾਹਿਗੁਰੂ ਨਾਲ ਛਲ ਕਰਨਾ ਚਾਹੁੰਦਾ। ਲੋਕ ਤਾਂ ਪਤੀਜ ਜਾਂਦੇ ਹਨ, ਲੋਕ ਪਤੀਵੇਂ ਕਛੂ ਨ ਹੋਵੈ ਨਾਹੀ ਰਾਮ ਇਆਨਾ। ਉਹ ਵਿਅਰਥ ਛਲੀਆ ਆਦਮੀ ਜਨਮ ਮਹਾਰਾਜ ਨੂੰ ਵੀ ਛਲਣਾ ਚਾਹੁੰਦਾ ਹੈ, ਲੋਕਾਂ ਨੂੰ ਪਤਿਆ ਕੇ ਇਹ ਵਿਅਰਥ ਜਨਮ ਆਪਦਾ ਗਵਾ ਜਾਂਦਾ ਹੈ।
ਬਿਨ ਸਬਦੈ ਦੁਖ ਪਾਵਣਿਆ।
ਸ਼ਬਦ ਦੀ ਕਮਾਈ ਤੋਂ ਬਗੈਰ ਜੀਵ ਦੁੱਖ ਹੀ ਪਾਉਂਦਾ ਹੈ।
ਧਾਵਤ ਰਾਖੈ ਥਾਕ ਰਹਾਏ।
ਜੇ ਕਰਕੇ ਇੰਦਰੀਆਂ ਨੂੰ ਵੀ ਰੋਕ ਕੇ ਰੱਖੇ ਵਿਸ਼ਿਆਂ ਵੱਲੋਂ ਤੇ ਮਨ ਨੂੰ ਵੀ ਦੌੜਦੇ ਹੋਏ ਨੂੰ ਵਾਸਨਾ ਵੱਲੋਂ ਧਾਉਂਦੇ ਨੂੰ ਰੱਖੇ।
ਗੁਰ ਪ੍ਰਸਾਦੀ ਪਰਮ ਪਦ ਪਾਏ।
ਇਉਂ ਸਤਿਗੁਰਾਂ ਦੀ ਕਿਰਪਾ ਹੋਵੇ ਤਾਂ ਹੀ ਮਨ ਰੁਕਦਾ ਹੈ, ਤਾਂ ਹੀ ਇੰਦਰੀ ਰੁਕਦੇ ਹੈ, ਫਿਰ ਪਰਮ ਪਦ ਕੇਵਲ ਮੋਖ ਨੂੰ ਇਹ ਜੀਵ ਪਾ ਲਵੇ।
ਸਤਿਗੁਰ ਆਪੇ ਮੇਲ ਮਿਲਾਏ।
ਵਾਹਿਗੁਰੂ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਸਤਿਗੁਰਾਂ ਦੇ ਮੇਲ ਚਾਪ ਜਿਨ੍ਹਾਂ ਨੂੰ ਮਿਲਾ ਦਿੰਦਾ ਹੈ।
ਮਿਲ ਪ੍ਰੀਤਮ ਸੁਖ ਪਾਵਣਿਆ।
ਸਤਿਗੁਰੂ ਪਿਆਰਿਆਂ ਨਾਲ ਮਿਲ ਕਰਕੇ ਭਾਈ ਸੁਖ ਸਰੂਪ ਨੂੰ ਪਾਵਨਿਆਂ ਪਾਉਣਾ ਕਰੀਦਾ ਹੈ।
ਇਕ ਕੂੜ ਲਾਗੇ ਕੂੜੇ ਫਲ ਪਾਏ।
ਇੱਕ ਤਾਂ ਭਾਈ ਝੂਠੇ ਪਰਪੰਚ 'ਚ ਲੱਗੇ ਹੋਏ ਹੈ, ਉਹਨਾਂ ਨੂੰ ਝੂਠਾ ਹੀ ਫਲ ਮਿਲੇਗਾ ਹੋ ਜਿਹਾ।
ਦੂਜੈ ਭਾਇ ਬਿਰਥਾ ਜਨਮ ਗਵਾਏ।
ਦੂਜੀਆਂ ਚੀਜ਼ਾਂ 'ਚ ਪ੍ਰੇਮ ਕਰਦੇ ਰਹਿੰਦੇ, ਆਪਦੇ ਜਨਮ ਨੂੰ ਵਿਅਰਥ ਨਿਸ਼ਫਲ ਗਵਾਈ ਜਾਂਦੇ ਹਨ ਐਸੇ ਪੁਰਖ।
ਆਪ ਡੁੱਬੇ ਸਗਲੇ ਕੁਲ ਡੋਬੇ।
ਆਪ ਵੀ ਭਾਈ ਉਹ ਪਾਹਨ ਬੋਰੀ ਪ੍ਰਿਥਵੀ ਪੰਡਤ ਤਾਰੀ ਬਾਤ, ਆਪ ਵੀ ਡੁੱਬ ਗਏ ਹਨ ਜੜ੍ਹਾਂ ਦੀ ਪੂਜਾ ਕਰਦੇ ਹੋਏ, ਅਤੇ ਸਾਰੀਆਂ ਕੁਲਾਂ ਨੂੰ ਵੀ ਉਸ ਪਾਸੇ ਡੋਬ ਦਿੱਤਾ, ਭਜਨ Simran ਤੋਂ ਬੇਮੁਖ ਹੋ ਗਏ।
ਸਗਲੇ ਕੁਲ ਡੋਬੇ। ਕੂੜ ਬੋਲ ਬਿਖ ਖਾਵਣਿਆ।
ਝੂਠ ਬੋਲ ਬੋਲ ਕੇ ਕਮੜੀਆਂ ਨੇ ਕਬਰ ਨੂੰ ਜਾਹੀ, ਦੋਵਾਂ ਨੂੰ ਪਰਮੇਸ਼ਰ ਨਹੀਂ। ਝੂਠ ਬੋਲ ਬੋਲ ਕੇ ਵਿਸ਼ਿਆਂ ਦੀ ਦੇਹ ਨੂੰ ਖਾਣਾ ਕਰਦੇ ਹਨ।
ਇਸ ਤਨ ਮਹਿ ਮਨ ਕੋ ਗੁਰਮੁਖ ਦੇਖੈ।
ਇਹ ਸਰੀਰ ਦੇ ਵਿੱਚ ਸਾਧ ਸੰਗਤ ਜੀ ਮਨ ਜਿਹੜਾ ਇਸਤਤ ਕਰਕੇ ਵੇਖਣਾ ਹੈ, ਮਨ ਨੂੰ ਚੰਚਲ ਨਾ ਹੋਣ ਦੇਣਾ, ਮਨ ਨੂੰ ਟਿਕਾ ਕੇ ਸ਼ੀਸ਼ੇ ਦੀ ਨਿਆਈ ਜਿਵੇਂ ਆਪਣਾ ਮੂੰਹ ਵੇਖੀਦਾ, ਐ ਮਨ ਵਿੱਚ ਵਾਹਿਗੁਰੂ ਦੀ ਜੋਤ ਨੂੰ ਵੇਖਣਾ। ਕੋਈ ਕੋਈ ਗੁਰਮੁਖ ਹੈ ਜਿਹੜਾ ਇਸ ਤਨ ਨੂੰ ਤਨ ਦੇ ਵਿੱਚ ਮਨ ਨੂੰ ਟਿਕਿਆ ਵੇਖਦਾ ਹੈ। ਬਹੁਤ ਸਾਰਿਆਂ ਰਿਸ਼ੀਆਂ ਨੇ ਪਿੱਛੇ ਯਤਨ ਕੀਤੇ, ਤਨ ਦੇ ਵਿੱਚ ਮਨ ਨਹੀਂ ਵੇਖਿਆ ਗਿਆ। ਬ੍ਰਹਮ ਆਦਿਕ ਨਾਰਦ ਮੁਨਿ ਸੇਖਾ, ਤਿਨ ਕੀ ਤਨ ਮੈਂ ਮਨ ਨਹੀਂ ਪੇਖਾ। ਉਹਨਾਂ ਵੀ ਤਨ 'ਚ ਮਨ ਟਿਕਿਆ ਨਹੀਂ ਵੇਖਿਆ, ਮਨ ਭਟਕਦਾ ਹੀ ਵੇਖਦੇ ਰਹੇ। ਇਸ ਪ੍ਰਕਾਰ ਸਾਧ ਸੰਗਤ ਜੀ
ਇਸ ਤਨ ਮਹਿ ਮਨ ਕੋ ਗੁਰਮੁਖ ਦੇਖੈ।
ਇਹ ਤਨ ਸਰੀਰ ਵਿੱਚ ਮਨ ਸਿਰੋਮਣੀ ਪਰਮੇਸ਼ਰ ਨੂੰ ਮੰਨਣ ਕਰਕੇ ਗੁਰਾਂ ਦੇ ਉਪਦੇਸ਼ ਦੁਆਰਾ, ਮਨ ਮੰਤਰ ਦੁਆਰਾ ਕੋਈ ਕੋਈ ਗੁਰਮੁਖ ਆਪਦੇ ਮਣੀ ਦੀ ਨਿਆਈ ਜੋ ਸਵੈਂ ਪ੍ਰਕਾਸ਼ ਸਰੂਪ ਹੈ ਉਹਨੂੰ ਕੋਈ ਗੁਰਮੁਖ ਵੇਖ ਸਕਦਾ ਹੈ।
ਭਾਈ ਭਗਤ ਜਾਂ ਹਉ ਮੈਂ ਸੁਖ ਹੈ।
ਮਹਾਰਾਜ ਕੌਣ ਵੇਖ ਸਕਦਾ? ਮੂੰਹ ਨੂੰ ਉਹ ਵੇਖਦਾ ਜਿਹਦਾ ਸ਼ੀਸ਼ਾ ਸਾਫ਼ ਹੋਵੇ, ਜਿਹੜਾ ਪ੍ਰੇਮਾ ਭਗਤੀ ਕਰਕੇ ਹਉਮੈ ਦੀਆਂ ਛਾਈਆਂ ਨੂੰ ਵਿੱਚੋਂ ਸੋਖ ਦੇਵੇ, ਖਿੱਚ ਦੇਵੇ, ਨਾਸ ਕਰ ਦੇਵੇ। ਜਿਹਦੀ ਹਉਮੈ ਜਿਹਦੇ ਚੋਂ ਸੋਖੀ ਜਾਵੇ, ਖਿੱਚੀ ਜਾਵੇ, ਉਹ ਪਰਮੇਸ਼ਰ ਦੀ ਭਗਤੀ ਕਰਕੇ ਮਹਾਰਾਜ ਸਰੂਪ ਨੂੰ ਵੇਖਦਾ ਹੈ।
ਸਿੱਧ ਸਾਧਕ ਮੋਨ ਧਾਰੀ ਰਹੇ ਲਿਵ ਲਾਇ।
ਇਉਂ ਭਾਈ ਸਿੱਧ ਜਿਹੜੇ ਸੀ ਚੁਰਾਸੀ ਜਿਹੜੇ ਗੋਰਖਨਾਥ ਦੇ ਚੇਲੇ, ਉਹ ਰਾਜ ਛੱਡ ਛੱਡ ਕੇ ਜੋਗ ਕਮਾ ਕਮਾ ਕੇ ਸਿੱਧੀਆਂ 'ਚ ਫਸ ਗਏ। ਸਾਧਕ ਸਾਧਨਾ ਕਰਨ ਵਾਲੇ ਅਤੇ ਸਿੱਧ ਸਾਧਕ
ਮੋਨ ਧਾਰੀ
ਮੌਨ ਧਾਰੀ ਚੁੱਪ ਰੱਖਣ ਵਾਲੇ ਜਿਹੜੇ ਲੋਕ ਸਨ, ਜੜ ਮੌਨ, ਗੁੰਗ ਮੌਨ, ਕਾਸ਼ਟ ਮੌਨ ਆਦਿਕ
ਰਹੇ ਲਿਵ ਲਾਇ।
ਬਥੇਰੇ ਬਿਰਤੀ ਨੂੰ ਟਿਕਾ ਟਿਕਾ ਕੇ ਜੜ ਜੇ ਹੋ ਕੇ ਇੱਕ ਥਾਂ ਟਿਕਾ ਕੇ ਬੈਠੇ ਰਹਿਣਾ, ਜਿਵੇਂ ਬਿੱਲਾ ਤਾਰ ਲਾ ਕੇ ਬੈਠਾ ਰਹਿੰਦਾ, ਐਂ ਬਿਰਤੀਆਂ ਨੂੰ ਲਾ ਲਾ ਕੇ ਬੈਠ ਗਏ।
ਤਿਨ ਭੀ
ਬਗੜਾ ਬਗਲਾ ਬਡਾਲ ਬਿਰਖ ਧਿਆਨੀ ਠਾਨੀ ਆਟਾ ਮਾਰਨ ਕਿਹਾ, ਜਿਵੇਂ ਬਗਲੇ ਜਿਹੜੇ ਆ ਉਹ ਮੱਛੀ ਵਾਸਤੇ ਤਾਰ ਲਾ ਕੇ ਬੈਠੇ ਰਹਿੰਦੇ ਆ ਤੇ ਬਿੱਲਾ ਚੂਹੇ ਵਾਸਤੇ ਬੈਠਣਾ, ਜਦੋਂ ਨਿਕਲਿਆ ਉਸ ਵੇਲੇ ਫੜ ਲੈਣਾ, ਤੇ ਬਘਿਆੜ ਤਾਰ ਵਾਸਤੇ ਲਾ ਕੇ ਬੱਕਰੀਆਂ ਨੂੰ ਫੜਨ ਵਾਸਤੇ ਬੈਠੇ ਰਹਿੰਦੇ ਜਿਵੇਂ। ਇਸ ਪ੍ਰਕਾਰ ਦੇ ਧਿਆਨੀ ਸਮਝ ਲਓ।
ਤਿਨ ਭੀ ਤਨ ਮਹਿ ਮਨ ਨਾ ਦਿਖਾਵਣਿਆ।
ਉਹਨਾਂ ਨੂੰ ਵੀ ਤਨ ਦੇ ਵਿੱਚ ਮਨ ਇਸਤਿਤ ਹੋਇਆ ਨਹੀਂ ਵੇਖਣ ਚ ਆਇਆ। ਸੰਕਲਪ ਨਾਲ ਉਡਾਰੀਆਂ ਮਾਰਦੇ, ਕਦੇ ਕਿਧਰੇ ਜਾਂਦਾ, ਕਦੇ ਕਿਧਰੇ ਭਟਕਦਾ ਹੈ।
ਆਪ ਕਰਾਏ ਕਰਤਾ ਸੋਈ।
ਇਹ ਤਾਂ ਆਪ ਹੀ ਕਰਤਾ ਪੁਰਖ ਹੈ, ਜਿਨ੍ਹਾਂ ਦੇ ਪਾਸੋਂ ਅੰਮ੍ਰਿਤ ਨਾਮ ਦਾ ਅਭਿਆਸ ਕਰਾ ਲੈਂਦਾ ਹੈ, ਸੋਈ ਪੁਰਖ ਮਹਾਰਾਜ ਦੇ ਨਾਮ ਦਾ Simran ਕਰਦਾ ਹੈ।
ਹੋਰ ਕੇ ਕਰੇ ਕੀਤਾ ਕਿਆ ਹੋਈ।
ਹੋਰ ਕੋਈ ਜੇ ਕਰੇ ਹਉਮੈ ਦੇ ਸਹਿਤ ਉਹਦਾ ਕਰਿਆ ਕੀਤਾ ਆਪ ਕਰਨੇ ਕਰਕੇ।
ਮੈਂ ਕਰ ਚੁੱਕਾ ਹਾਂ, ਕਰਨੇ ਕਰਾਉਣੇ ਕਰਕੇ ਕੀ ਹੋ ਸਕਦਾ ਹੈ? ਹੋਰ ਕਿਸੇ ਦੇ ਆਪ ਦੇ ਕਰਿਆ ਹੋਇਆ ਜਾਂ ਕਿਸੇ ਦੇ ਕਰਾਇਆ ਹੋਇਆ ਕੀਤੇ ਹੋਇਆ ਕੀ ਬਣਦਾ ਹੈ?
ਨਾਨਕ ਜਿਸ ਨਾਮ ਦੇਵੈ ਸੋ ਲੇਵੈ।
ਹਜ਼ੂਰ ਕਹਿੰਦੇ ਹਨ ਜਿਸ ਨੂੰ ਮਹਾਰਾਜ ਅੰਮ੍ਰਿਤ ਨਾਮ ਬਖਸ਼ ਦਿੰਦੇ ਹੈ ਸਤਿਗੁਰਾਂ ਦੁਆਰਾ, ਉਹ ਅੰਮ੍ਰਿਤ ਨਾਮ ਨੂੰ ਸਰਧਾ ਰੂਪੀ ਝੋਲੀ 'ਚ ਲੈਂਦਾ ਹੈ।
ਨਾਮੋ ਮਨ ਵਸਾਵਣਿਆ।
ਮਹਾਰਾਜ ਦੇ ਨਾਮ ਨੂੰ ਸਰਵਣ ਕਰਕੇ ਮਨ 'ਚ ਵਸਾ ਲੈਂਦਾ ਜਿਹੜਾ, ਉਹ ਨਿਹਾਲ ਹੁੰਦਾ ਹੈ।